ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡੇਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਬਾ ਰਾਮ ਆਸਰਾ ਜੀ, ਆਪ ਜੀ ਦੇ ਸੇਵਾਦਾਰ ਪਿੰਡ ਸੰਤੂ ਨੰਗਲ ਦੇ ਬੱਚੇ ਨੌਜਵਾਨ ਵੀਰ ਆਪਣੇ ਇਲਾਕੇ ਦੇ ਵਿੱਚ ਲੰਗਰ ਖੜਨ ਲੱਗੇ ਹਨ। ਮਹਾਰਾਜ ਆਪ ਆਗਿਆ ਬਖਸ਼ੋ, ਇੱਜ਼ਤ ਪੱਤ ਬਖਸ਼ਣੀ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਜਾਬ ਦੇ ਜੰਮਿਆਂ ਨੇ ਕਦੇ ਨਹੀਂ ਕਿਸੇ ਦੀ ਮੰਨੀ, ਜ਼ਾਲਮ ਦੀ ਧੌਣ ਸਦਾ ਲੜ ਕੇ ਵਿੱਚ ਮੈਦਾਨ ਦੇ ਬੰਨੀ।